ਯੁੱਧ ਨਸ਼ਿਆਂ ਵਿਰੁੱਧ, ਨਸ਼ਾ ਤਸਕਰਾਂ ਦੀ ਜਾਣਕਾਰੀ WhatsApp ਤੇ ਭੇਜੋ, ਤੁਹਾਡੀ ਪਹਿਚਾਣ ਗੁਪਤ ਰੱਖੀ ਜਾਵੇਗੀ। ਫੋਨ ਨੰਬਰ ਹੈ ਜੀ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ, ਗ੍ਰਾਮ ਪੰਚਾਇਤ ਵਿਰਕ ਫਿਲੌਰ।
ਗੁਰਮੁਖ ਜਪ ਕਰਨ ਜਗਾਤਾ
ਯੁੱਧ ਜੀ ਨਸ਼ਿਆਂ ਵਿਰੁੱਧ, ਇਹ ਨੰਬਰ ਤੇ ਫੋਨ ਕਰੋ। ਨਸ਼ੇ ਵੇਚਣ ਵਾਲਿਆਂ ਦੇ ਵਿਰੁੱਧ ਫੋਨ ਕਰੋ, ਗ੍ਰਾਮ ਪੰਚਾਇਤ ਵਿਰਕ ਫਿਲੌਰ ਵੱਲੋਂ। ਇਹ ਜੀ ਕਹਿੰਦੇ ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ੇ ਦੀ ਮਾਰ ਕਰੇ ਐਸਾ ਵਾਰ, ਉਜਾੜ ਦੇਵੇ ਪੂਰਾ ਪਰਿਵਾਰ। ਅੱਗੇ ਬਹੁਤ ਵਧੀਆ ਲਿਖਿਆ ਜੀ। ਨਸ਼ੇ ਨੇ ਪਾਏ ਪੁਆੜੇ, ਹੱਸਦੇ ਵਸਦੇ ਘਰ ਉਜਾੜੇ। ਨਸ਼ੇ ਦੇ ਸ਼ੌਂਕ ਅਵੱਲੇ, ਭੀਖ ਮੰਗਾਵੇ ਛੱਡੇ ਨਾ ਕੁਝ ਪੱਲੇ। ਬਹੁਤ ਸੋਹਣਾ ਵਧੀਆ ਲਿਖਿਆ ਜੀ।